Dhan Guru Gobind Singh Ji channel subscribe ਕਰਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ। ਪਿਆਰਿਓ, ਸਾਹਿਬਜ਼ਾਦਿਆਂ ਨੂੰ ਕਿਸ ਤਰ੍ਹਾਂ ਮਿਰਚਾਂ ਪਾ ਦਿੱਤੀਆਂ ਗਈਆਂ ਬੋਰੀਆਂ ਦੇ ਵਿੱਚ, ਕਿਸ ਤਰ੍ਹਾਂ ਉਹਨਾਂ ਨੂੰ ਤੜਫਾਇਆ ਗਿਆ, ਇਸ ਵਿਸ਼ੇ ਤੇ ਆਪਾਂ ਕੁਝ ਕੁ ਬੇਨਤੀਆਂ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਧੰਨ ਮਾਤਾ ਗੁਜਰ ਕੌਰ ਜੀ, ਇੱਕ ਬੜੀ ਪੁਰਾਤਨ ਲਿਖਤ ਜਿਹੜੀ ਹੈ ਕੁਝ ਵੀਰਾਂ ਨੇ ਸਾਂਝੀ ਕੀਤੀਆਂ ਨੇ, ਪਿਆਰਾ ਸਿੰਘ ਪਦਮ ਹੋਰਾਂ ਦੀਆਂ ਤੇ ਹੋਰ ਕਈ ਐਸੀਆਂ ਲਿਖਤਾਂ ਜੋ ਸਾਡੇ ਤੱਕ ਪਹੁੰਚ ਹੀ ਨਹੀਂ ਪਾਈਆਂ, ਸਾਡੇ ਤੱਕ ਆ ਹੀ ਨਹੀਂ ਸਕੀਆਂ, ਜਾਂ ਤੇ ਉਹਨਾਂ ਨੂੰ ਨਸ਼ਟ ਕਰ ਦਿੱਤਾ ਗਿਆ ਤੇ ਜਾਂ ਫਿਰ ਉਹਨਾਂ ਚੀਜ਼ਾਂ ਨੂੰ ਖਤਮ ਕਰ ਦਿੱਤਾ ਗਿਆ, ਜਾਂ ਫਿਰ ਜਾਣ ਬੁੱਝ ਕੇ ਇਹ ਸਾਜ਼ਿਸ਼ਾਂ ਹੋਈਆਂ, ਜਾਂ ਕੋਈ ਐਸੀ ਕੁਦਰਤੀ ਹੋਇਆ ਵੀ ਉਹ ਲਿਖਤਾਂ ਸਾਡੇ ਤੱਕ ਨਹੀਂ ਆ ਸਕੀਆਂ। ਕਥਾ ਗੁਰਸੁੱਤਨ ਕੀ, ਦੂਨਾ ਸਿੰਘ ਹੰਡੂਰੀਆ ਦੀ ਲਿਖੀ ਹੋਈ ਉਹ ਕਿਤਾਬ ਜੇ ਕਿਤੇ ਤੁਹਾਨੂੰ ਮਿਲੀ ਤੇ ਪੜ੍ਹਿਓ। ਮੇਰੇ ਕੋਲ ਇੱਕ ਵਾਰ ਆਈ ਸੀ, ਮੁੜ ਕੇ ਦੁਬਾਰਾ ਉਹ ਕਿਤਾਬ ਨਹੀਂ ਮਿਲੀ। ਉਹਦੇ ਵਿੱਚ ਪੁਰਾਤਨ ਲਿਖਤਾਂ ਦੇ ਵਿੱਚੋਂ ਕੁਝ ਹਵਾਲੇ ਸੀ ਕਿ ਸਾਹਿਬਜ਼ਾਦਿਆਂ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ ਤੇ ਉਸ ਵਕਤ ਕਹਿੰਦੇ ਮਾਤਾ ਗੁਜਰ ਕੌਰ ਤੇ ਬਾਬਾ ਫਤਿਹ ਸਿੰਘ ਨੂੰ ਇੱਕ ਘੋੜੇ ਤੇ ਸਵਾਰ ਕਰਾਇਆ ਗਿਆ ਤੇ ਇੱਕ ਬਾਬਾ ਜ਼ੋਰਾਵਰ ਸਿੰਘ ਨੂੰ ਇੱਕ ਘੋੜੇ ਤੇ। ਤੇ ਕੀ ਹੋਇਆ? ਮਾਤਾ ਗੁਜਰ ਕੌਰ ਨੂੰ ਰੱਸੀਆਂ ਨਾਲ ਬੰਨ੍ਹਿਆ ਗਿਆ। ਉਸ ਤੋਂ ਬਾਅਦ ਸਾਹਿਬਜ਼ਾਦਿਆਂ ਨੂੰ ਗੁਰਜੀਆਂ ਦੇ ਵਿੱਚ ਬੰਦ ਕਰ ਦਿੱਤਾ ਗਿਆ, ਬੋਰੀਆਂ ਦੇ ਵਿੱਚ, ਉੱਤੋਂ ਮਿਰਚਾਂ ਪਾ ਦਿੱਤੀਆਂ ਗਈਆਂ, ਤਸੀਹੇ ਦੇਣੇ ਸ਼ੁਰੂ ਕਰ ਦਿੱਤੇ ਸੀ ਜਦੋਂ ਗ੍ਰਿਫਤਾਰੀ ਹੋਈ। ਗ੍ਰਿਫਤਾਰੀ ਤੋਂ ਬਾਅਦ ਐਨ ਜਿਹੜਾ ਹੈ ਉਹਨਾਂ ਨੂੰ ਤਸੀਹੇ ਦੇਣੇ ਸ਼ੁਰੂ ਕਰ ਦਿੱਤੇ ਗਏ ਸੀ। ਤੇ ਸਾਧ ਸੰਗਤ, ਬੇਨਤੀ ਕਰਦਾ, ਤਸੀਹੇ ਦਿੱਤੇ ਗਏ ਪਰ ਸਾਹਿਬਜ਼ਾਦੇ ਫਿਰ ਵੀ ਨਹੀਂ ਆਪਣੇ ਧਰਮ ਤੋਂ ਡੋਲੇ, ਆਪਣੇ ਗੁਰੂ ਪਿਤਾ ਦੀ ਗੱਲ ਤੋਂ ਡੋਲੇ। ਔਰ ਨਾਲ ਇੱਕ ਬੇਨਤੀ ਹੋਰ ਕਰਾਂ ਸਾਧ ਸੰਗਤ, ਸਾਹਿਬਜ਼ਾਦਿਆਂ ਨੂੰ ਦਰਖਤ ਨਾਲ ਬੰਨ੍ਹ ਕੇ ਗੁਲੇਲੇ ਤੱਕ ਮਾਰੇ ਗਏ। ਸਾਹਿਬਜ਼ਾਦਿਆਂ ਦੀ ਪਰਖ ਹੋਈ, ਇੱਕ ਪਾਸੇ ਖਿਡੌਣੇ ਤੇ ਸ਼ਸਤਰ ਰੱਖ ਦਿੱਤੇ ਗਏ, ਖਾਣ ਪੀਣ ਦੀਆਂ ਚੀਜ਼ਾਂ, ਪਰ ਸਾਹਿਬਜ਼ਾਦਿਆਂ ਨੇ ਸ਼ਸਤਰਾਂ ਨੂੰ ਚੁਣਿਆ। ਡਰਾਇਆ ਗਿਆ, ਧਮਕਾਇਆ ਗਿਆ, ਪਿਤਾ ਦਾ ਨਾਮ ਲੈ ਕੇ ਡਰਾਇਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ, ਤੁਹਾਡੇ ਵੱਡੇ ਭਰਾ ਜਿਹੜੇ ਨੇ ਮਾਰੇ ਜਾ ਚੁੱਕੇ ਨੇ, ਤੁਹਾਡੀ ਬਜ਼ੁਰਗ ਦਾਦੀ ਨੂੰ ਅਸੀਂ ਖਤਮ ਕਰ ਦਿਆਂਗੇ, ਇਹ ਹੋ ਜਾਏਗਾ, ਆਹ ਹੋ ਜਾਏਗਾ, ਤੇ ਬੜਾ ਕੁਝ ਜਿਹੜਾ ਕਿਹਾ ਗਿਆ। ਪਰ ਸਾਧ ਸੰਗਤ, ਉਸ ਦੌਰਾਨ ਜੇ ਹਾਂ ਦਾ ਨਾਅਰਾ ਮਾਰਿਆ ਤੇ ਸ਼ੇਰ ਮੁਹੰਮਦ ਖਾਂ ਮਲੇਰਕੋਟਲਾ, ਔਰ ਬੀਬੀ ਜ਼ੈਨਬ ਜਿਹੜੀ ਵਜ਼ੀਰ ਖਾਨ ਦੀ ਬੇਗਮ ਸੀ, ਉਹਨੇ ਹਾਂ ਦਾ ਨਾਅਰਾ ਮਾਰਿਆ ਸੀ। ਉਹਨੇ ਕਿਹਾ ਸੀ ਕਿ ਸਾਹਿਬਜ਼ਾਦਿਆਂ ਨੂੰ ਛੱਡ ਦਿੱਤਾ ਜਾਏ, ਮਾਤਾ ਗੁਜਰ ਕੌਰ ਨੂੰ ਛੱਡ ਦਿੱਤਾ ਜਾਏ। ਇਤਿਹਾਸਕਾਰਾਂ ਨੇ ਵੀ ਲਿਖਿਆ ਕਿ ਬੀਬੀ ਜ਼ੈਨਬ ਮਾਤਾ ਗੁਜਰ ਕੌਰ ਦੇ ਕੋਲ ਠੰਡੇ ਬੁਰਜ ਦੇ ਨੀਚੇ ਖੜ੍ਹ ਕੇ ਤੇ ਦੋਵੇਂ ਹੱਥ ਜੋੜ ਕੇ ਇਹ ਕਹਿੰਦੀ ਹੈ ਕਿ ਸਾਨੂੰ ਮਾਫ ਕਰ ਦਿਓ, ਇਹ ਤਾਂ ਜੋ ਕਰੀ ਜਾ ਰਹੇ ਨੇ ਇਹਨਾਂ ਨੂੰ ਨਹੀਂ ਪਤਾ, ਪਰ ਸਾਨੂੰ ਬਖਸ਼ ਦਿਓ, ਸਾਡੇ ਤੋਂ ਬਹੁਤ ਬੜਾ ਅਪਰਾਧ ਹੋ ਰਿਹਾ। ਕਿਉਂਕਿ ਉਹ ਸਮਝਦੀ ਸੀ ਕਿ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਪੋਜੀਸ਼ਨ ਕੀ ਹੈ, ਉਹ ਗੁਰੂ ਕੇ ਲਾਲ ਨੇ, ਇਹ ਗਲਤ ਕਰ ਰਿਹਾ, ਵਜ਼ੀਰ ਖਾਂ ਗਲਤ ਕਰ ਰਿਹਾ, ਸਰਹੰਦ ਦੇ ਸਿਰ ਚੜ੍ਹ ਜਿਹੜੇ ਕੁਝ ਲੋਕ ਨੇ ਇਹ ਗਲਤ ਕਰ ਰਹੇ ਨੇ। ਬੀਬੀ ਜ਼ੈਨਬ ਇਸ ਚੀਜ਼ ਨੂੰ ਸਮਝ ਚੁੱਕੀ ਸੀ, ਪਰ ਸਾਧ ਸੰਗਤ ਉਹਦੀ ਵਾਹ ਨਹੀਂ ਚੱਲੀ ਵਿਚਾਰੀ ਦੀ। ਕਹਿੰਦੇ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਉਜਾੜਿਆ ਤਾਂ ਉਸ ਵਕਤ ਕੀ ਹੁੰਦਾ ਹੈ, ਕਹਿੰਦੇ ਜੋ ਇੱਕ ਵਜ਼ੀਰ ਖਾਨ ਦਾ ਪਰਿਵਾਰ ਸੀ, ਬੱਚੇ ਸੀ, ਕਹਿੰਦੇ ਉਹਨਾਂ ਨੂੰ ਛੱਡ ਦਿੱਤਾ ਗਿਆ। ਉਹਨਾਂ ਨੂੰ ਕਿਹਾ ਗਿਆ ਵੀ ਜਿਸ ਥਾਂ ਤੇ ਇਹ ਜਾਣਾ ਚਾਹੁੰਦੇ ਨੇ ਇਹਨਾਂ ਨੂੰ ਹਿਫਾਜ਼ਤ ਨਾਲ ਉੱਥੇ ਛੱਡ ਦਿੱਤਾ ਜਾਵੇ, ਉਹਨਾਂ ਨੂੰ ਕੁਝ ਨਹੀਂ ਕਿਹਾ ਗਿਆ। ਇਹ ਸਿੱਖਾਂ ਦੇ ਕਿਰਦਾਰ ਦੀ ਨਿਸ਼ਾਨੀ ਹੈ, ਜਿਵੇਂ ਉਹਨਾਂ ਨੇ ਹਾਂ ਦਾ ਨਾਅਰਾ ਮਾਰਿਆ ਸੀ। ਚਲੋ ਖੈਰ, ਮੈਂ ਬੇਨਤੀ ਕਰਾਂ ਵੀ ਸਾਹਿਬਜ਼ਾਦਿਆਂ ਨੂੰ ਬੜੇ ਤਸੀਹੇ ਦਿੱਤੇ ਗਏ, ਸਾਹਿਬਜ਼ਾਦਿਆਂ ਦੇ ਨਾਲ ਕੋਈ ਘੱਟ ਨਹੀਂ ਕੀਤੀ ਗਈ, ਪਰ ਸਾਧ ਸੰਗਤ ਅਸੀਂ ਇੱਥੇ ਤੱਕ ਹੀ ਖੜ੍ਹ ਜਾਂਦੇ ਹਾਂ ਕਿ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ, ਚਲੋ ਜੀ ਇਹ ਤਸੀਹੇ ਦਿੱਤੇ ਗਏ, ਇੰਝ ਹੋ ਗਿਆ, ਚਲੋ ਠੀਕ ਹੈ ਜੀ। ਅੱਜ ਹੈਰਾਨਗੀ ਹੁੰਦੀ ਹੈ ਕਿ ਸਾਡੇ ਬੱਚਿਆਂ ਨੂੰ ਔਰ ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਬਾਰੇ ਬਹੁਤ ਘੱਟ ਨੌਲੇਜ ਹੈ, ਔਰ ਕਈਆਂ ਨੂੰ ਤੇ ਸਾਹਿਬਜ਼ਾਦਿਆਂ ਦਾ ਨਾਮ ਨਹੀਂ ਪਤਾ, ਛੋਟਿਆਂ ਨੂੰ ਵੱਡੇ ਤੇ ਵੱਡਿਆਂ ਨੂੰ ਛੋਟੇ ਗਿਣੇ ਜਾਣਗੇ, ਕਈਆਂ ਨੂੰ ਤੇ ਨਾਮ ਹੀ ਨਹੀਂ ਪਤਾ ਤੇ ਮਾਤਾ ਗੁਜਰ ਕੌਰ ਬਾਰੇ ਨਹੀਂ ਪਤਾ। ਸਾਧ ਸੰਗਤ ਕਿੰਨੀ ਵੱਡੀ ਤਾਕਤ ਤੇ ਕਿੰਨੀ ਵੱਡੀ ਹਸਤੀ ਸੀ। ਮਾਤਾ ਗੁਜਰ ਕੌਰ ਨੂੰ ਕਿਹਾ ਜਾਂਦਾ ਹੈ ਕਿ ਸ਼ਹਾਦਤ ਹੋਣ ਤੋਂ ਬਾਅਦ ਜਦੋਂ ਸਾਹਿਬਜ਼ਾਦਿਆਂ ਦਾ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਨੀਹਾਂ ਵਿੱਚ ਚਿਣ ਦਿੱਤਾ ਗਿਆ, ਕਹਿੰਦੇ ਮਾਤਾ ਗੁਜਰ ਕੌਰ ਨੇ ਜੀ ਠੰਡੇ ਬੁਰਜ ਤੋਂ ਛਾਲ ਮਾਰ ਦਿੱਤੀ। ਐਸਾ ਨਹੀਂ ਹੋ ਸਕਦਾ। ਜਿਹੜੀ ਮਾਂ ਗੁਜ਼ਰੀ ਆਪ ਆਪਣੇ ਪੋਤਿਆਂ ਨੂੰ ਆਪਣੇ ਪਤੀ ਦੀ ਸ਼ਹਾਦਤ ਦਾ ਕਿੱਸਾ ਸੁਣਾਉਂਦੀ ਰਹੀ ਹੋਵੇ, ਕੀ ਉਹ ਇੰਨੀ ਕਮਜ਼ੋਰ ਹੋਵੇਗੀ ਕਿ ਮਾਤਾ ਗੁਜਰੀ ਨੇ ਛਾਲ ਮਾਰ ਦਿੱਤੀ? ਨਹੀਂ ਪਿਆਰਿਓ, ਮਾਤਾ ਗੁਜਰ ਕੌਰ ਨੇ ਠੰਡੇ ਬੁਰਜ ਦੇ ਵਿੱਚ ਬੈਠ ਕੇ ਆਪਣੇ ਸਵਾਸ ਖੁਦ ਤਿਆਗੀ ਸੀ, ਅਕਾਲ ਪੁਰਖ ਅੱਗੇ ਬੇਨਤੀ ਕਰਕੇ ਆਪਣਾ ਸਰੀਰ ਛੱਡਿਆ ਸੀ ਆਤਮਾ ਨੇ। ਸਾਧ ਸੰਗਤ, ਇਹੋ ਜਿਹੀਆਂ ਮਨ ਘੜੰਤ ਕਹਾਣੀਆਂ ਤੋਂ ਜ਼ਰਾ ਵਰਜਿਤ ਹੋਈਏ, ਪਿੱਛੇ ਹੋਈਏ। ਸਾਧ ਸੰਗਤ, ਅਸਲੀ ਇਤਿਹਾਸ ਨੂੰ ਜਾਣੀਏ, ਸਮਝੀਏ ਤੇ ਆਪਣੇ ਬੱਚਿਆਂ ਨੂੰ ਦੱਸੀਏ। ਫਤਿਹਗੜ੍ਹ ਸਾਹਿਬ ਦੀ ਧਰਤੀ ਬਾਰੇ ਜ਼ਰੂਰ ਦੱਸੀਏ, ਸਾਹਿਬਜ਼ਾਦਿਆਂ ਦੀ ਕੁਰਬਾਨੀ ਬਾਰੇ ਦੱਸੀਏ। ਜਿਹੜੀਆਂ ਭੈਣਾਂ ਡੋਲ ਜਾਂਦੀਆਂ ਨੇ ਉਹਨਾਂ ਨੂੰ ਮਾਤਾ ਗੁਜਰ ਕੌਰ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਸਿੱਖੀਏ ਅਸੀਂ ਕੁਝ ਜ਼ਿੰਦਗੀ ਵਿੱਚ, ਛੋਟੀਆਂ ਛੋਟੀਆਂ ਮੁਸ਼ਕਲਾਂ ਤੋਂ ਘਬਰਾਉਣਾ ਠੀਕ ਨਹੀਂ। ਮਾਤਾ ਗੁਜਰ ਕੌਰ ਤੋਂ ਸਿੱਖੋ, ਕਿੱਡੀ ਵੱਡੀ ਜਿਹੜੀ ਹੈ ਉਹ ਮਾਤਾ ਗੁਜਰ ਕੌਰ ਨੇ ਆਪਣੇ ਤਨ ਪਿੰਡੇ ਤੇ ਆਫਤ ਨੂੰ ਹੰਢਾਇਆ ਹੈ। ਪਿਆਰਿਓ, ਜੇ ਸੇਵਾ ਕਰਨੀ ਹੋਵੇ ਤੇ ਬਾਬਾ ਮੋਤੀ ਰਾਮ ਮਹਿਰਾ ਦੀਵਾਨ ਟੋਡਰ ਮੱਲ ਕੋਲੋਂ ਸਿੱਖੀਏ। ਸੇਵਾ ਕਰਨੀ ਹੋਵੇ ਤੇ ਸਾਧ ਸੰਗਤ ਭਾਈ ਗੁਲਾਬਾ ਤੇ ਪੰਜਾਬੇ ਕੋਲੋਂ ਸਿੱਖੀਏ, ਭਾਈ ਗਨੀ ਖਾਂ ਤੇ ਨਬੀ ਖਾਂ ਕੋਲੋਂ ਸਿੱਖੀਏ। ਮਲੇਰਕੋਟਲਾ ਜਿਹੜਾ ਹੈ ਉਸ ਤੋਂ ਗਨੀ ਖਾਂ ਕੋਲੋਂ ਸਿੱਖੀਏ ਤੇ ਸਾਧ ਸੰਗਤ, ਜਿਸ ਨੇ ਭਾਈ ਬਚਿੱਤਰ ਸਿੰਘ ਨੂੰ ਆਪਣੇ ਘਰ ਦੇ ਵਿੱਚ ਪਨਾਹ ਆਦਿ ਦਿੱਤੀ ਸੀ। ਇਹੋ ਜਿਹੀਆਂ ਚੀਜ਼ਾਂ ਨੂੰ ਪੜ੍ਹਨ ਦੀ ਜ਼ਰੂਰਤ ਹੈ, ਆਪਣੇ ਬੱਚਿਆਂ ਨੂੰ ਦੱਸੀਏ, ਆਪ ਖੁਦ ਸਿੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।